ਰਿਕਵਰੀ ਕੀਤੀ ਗਈ, ਕਿਸ ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਇਸ ਮਾਮਲੇ ਦੇ ਪਿੱਛੇ ਸਾਰੀ ਕਾਰਵਾਈ ਹੈ?
ਇਹਦੇ 'ਚ ਪਚਾਨਵੇਂ ਪੇਟੀਆਂ ਦੇਸੀ ਦਾਰੂ ਜਿਹੜੀ ਚੰਡੀਗੜ੍ਹ ਦੀ ਹੈਗੀ ਹੈ ਜੀ, ਉਹ ਰਿਕਵਰ ਕੀਤੀ ਗਈ ਆ। ਦੋ ਗੱਡੀਆਂ, ਜਿਹਦੇ 'ਚ ਇੱਕ ਸਕੋਰਪੀਓ ਔਰ ਇੱਕ ਕਰੇਟਾ ਕਾਰ, ਜਿਹਦੇ 'ਚ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਔਰ ਦੋ ਜਿਹੜੇ ਅਜੇ ਗ੍ਰਿਫਤਾਰ ਕਰਨੇ ਬਾਕੀ ਆ, ਜਿਹੜੇ ਕਿ ਅਜਮੇਰ ਸਿੰਘ ਸਨ of Rachhpal Singh ਅਤੇ ਗੁਰਕਿਰਪਾਲ ਸਿੰਘ। ਜਿਹੜਾ ਗੁਰਕਿਰਪਾਲ ਸਿੰਘ ਆ, ਇਹ 'ਤੇ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਆ ਐਕਸਾਈਜ਼ ਐਕਟ ਦੇ ਔਰ ਇਹ ਪੁਰਾਣਾ ਕੰਮ ਕਰਦਾ ਆ ਰਿਹਾ ਔਰ ਇਹੋ ਹੀ ਐਸਕੇਪ। ਇਹਦੀ ਗੱਡੀ 'ਚੋਂ ਲਾਸਟ ਜਿਹੜੀਆਂ ਪੰਦਰਾਂ ਪੇਟੀਆਂ ਇਹਦੀ ਗੱਡੀ 'ਚੋਂ ਰਿਕਵਰੀ ਕੀਤੀ ਆ ਔਰ ਇਹੋ ਹੀ ਮੇਨ ਲਿਆ ਕੇ ਚੰਡੀਗੜ੍ਹ ਤੋਂ ਦਾਰੂ ਦਿੰਦਾ ਸੀਗਾ। ਇਹਦੀ ਅਰੈਸਟ ਤੋਂ ਬਾਅਦ ਜੋ ਵੀ ਫਰਦਰ ਇਨਵੈਸਟੀਗੇਸ਼ਨ ਹੋਊਗੀ, ਜਿਹੜੇ ਜਿਹੜੇ ਬੰਦੇ ਵੀ ਇਹਦੀ ਪੁੱਛਗਿੱਛ 'ਚ ਆਏ, ਉਹਨਾਂ ਨੂੰ ਨੋਮੀਨੇਟ ਕਰਕੇ ਸਖਤੀ ਨਾਲ ਕਾਰਵਾਈ ਕੀਤੀ ਜਾਊ।
ਸਰ, ਨਗਰ ਨਿਗਮ ਦੀਆਂ ਚੋਣਾਂ ਵੀ ਆ ਰਹੀਆਂ ਨੇ ਸਿਰ ਦੇ ਉੱਪਰ, ਇੰਨੇ ਅਨਾਉਂਸ ਹੋ ਚੁੱਕੀਆਂ ਨੇ, ਕੀ ਜੋੜਿਆ ਜਾ ਸਕਦਾ ਜੀ ਉਹਨਾਂ ਨੂੰ ਕਿ ਉਹ ਉਸ ਚੱਕਰ 'ਚ ਵੀ ਇਹ ਦਾਰੂ ਲਿਆ ਕੇ ਵੇਚੀ ਜਾਂਦੀ ਹੋਵੇ?
ਨਹੀਂ, ਫਿਲ ਫਿਲਹਾਲ ਇਹਦੇ ਸੰਬੰਧੀ ਕੁਛ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹਦੇ 'ਚ ਅਜੇ ਦੋ ਦੋਸ਼ੀ ਅਰੈਸਟ ਕਰਨੇ ਬਾਕੀ ਆ। ਉਹਨਾਂ ਦੀ ਅਰੈਸਟ ਤੋਂ ਬਾਅਦ ਜੋ ਵੀ ਫਰਦਰ ਇਨਵੈਸਟੀਗੇਸ਼ਨ ਹੋਏਗੀ, ਉਹਦੇ 'ਚ ਪੁੱਛਗਿੱਛ 'ਚ ਆਏਗਾ, ਉਹਦੇ ਮੁਤਾਬਕ ਕਾਰਵਾਈ ਹੋਊ।
ਸਰ, ਪਤਾ ਲੱਗਾ ਜੀ ਕੋਈ ਸਿਆਸੀ ਪਾਰਟੀ ਦਾ ਬੰਦਾ ਵੀ ਇਹ 'ਚ ਇਨਵੋਲਵ ਆ, ਜਿਹੜਾ ਲਿਆ ਕੇ ਦਿੰਦਾ ਸੀ ਇਹਨਾਂ ਨੂੰ, ਜਿਹਦੀ ਸ਼ਹਿਦ ਵਿਕਦੀ ਸੀ।
ਦੇਖੋ, ਜਿਹੜਾ ਬੰਦਾ ਨਸ਼ਾ ਵੇਚਦਾ, ਪਹਿਲੀ ਗੱਲ ਤਾਂ ਉਹ ਉਹਦਾ ਕੋਈ ਦੀਨ ਧਰਮ ਨਹੀਂ ਹੁੰਦਾ, ਕੋਈ ਪਾਰਟੀ ਨਹੀਂ ਹੁੰਦੀ। ਫਿਰ ਵੀ ਅਗਰ ਕੋਈ ਇੱਦਾਂ ਦੀ ਗੱਲ ਆਈ ਤਾਂ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਅਸੀਂ ਤਾਂ ਨੋਮੀਨੇਟ ਕਰ ਹੀ ਚੁੱਕੇ ਹਾਂ ਜਿਹੜੇ ਬੰਦੇ ਹੈਗੇ ਨੇ, ਪਰ ਜੋ ਇਹਨਾਂ ਦੀ ਅਰੈਸਟ ਤੋਂ ਬਾਅਦ ਪੁੱਛਗਿੱਛ 'ਚ ਆਉਣਗੇ, ਉਹ ਵੀ ਨਹੀਂ ਬਖਸ਼ੇ ਜਾਣਗੇ।
ਸਰ, ਪਤਾ ਪੁੱਛ ਗਿੱਛ 'ਚ ਲੱਗਾ ਕਿ ਇਹ ਚੰਡੀਗੜ੍ਹੋਂ ਲਿਆ ਕੇ ਕਿਸ ਤਰੀਕੇ ਨਾਲ ਇੱਥੇ ਸਪਲਾਈ ਕਰਦੇ ਜਾਂ ਕਿੱਥੇ ਕਿੱਥੇ ਵੇਚਦੇ ਸੀ?
ਇਹ ਦੇਖੋ, ਜਿਹੜੀਆਂ ਦੋ ਗੱਡੀਆਂ ਨਾ, ਕਰੇਟਾ ਔਰ ਸਕੋਰਪੀਓ, ਇਹ ਇਹਦੇ 'ਚ ਲੈ ਕੇ ਆਉਂਦੇ ਸੀ, ਕਿਉਂਕਿ ਉਹਦੇ 'ਚ ਵੀਹ ਵੀਹ ਪੱਚੀ ਪੱਚੀ ਪੇਟੀਆਂ ਉਹਨਾਂ ਦੀ ਡਿੱਗੀ 'ਚ ਆ ਜਾਂਦੀਆਂ। ਔਰ ਜਿਹੜਾ ਅਜਮੇਰ ਸਿੰਘ ਆ, ਇਹਨੇ ਘਰ ਟੋਕੇ ਦੇ ਥੱਲੇ ਡੰਪ ਬਣਾਇਆ ਹੋਇਆ ਸੀਗਾ, ਜਿੱਦਾਂ ਅੰਡਰਗਰਾਊਂਡ ਬੰਕਰ ਟਾਈਪ ਹੁੰਦਾ ਨਾ ਜੀ, ਉਸ ਟਾਈਪ ਦਾ, ਜਿਹੜਾ ਕਿ ਬੜਾ ਹਿਡਨ ਸੀਗਾ। ਬੜੀ ਮੁਸ਼ਕਲ ਨਾਲ ਸਾਡੇ ਡੀ ਐਸ ਪੀ ਸਾਹਿਬ ਔਰ ਇਹਨਾਂ ਦੀ ਟੀਮ ਨੇ, ਐਸ ਐਚ ਓ ਸਦਰ ਸਾਡੇ, ਇਹਨਾਂ ਨੇ ਜਾ ਕੇ ਉਹ ਟਰੇਸ ਕਰਕੇ ਫਿਰ ਉਹਦੇ 'ਚੋਂ ਰਿਕਵਰੀ ਕੀਤੀ ਹੈ। ਟੋਟਲ ਪਚਾਨਵੇਂ ਪੇਟੀਆਂ ਨਾਲ ਸਾਰਿਆਂ ਤੋਂ ਰਿਕਵਰ ਕੀਤੀਆਂ।
ਕਿੰਨੇ ਲੋਕਾਂ ਦੇ ਕੇਸ ਦਰਜ ਕੀਤਾ ਗਿਆ ਜੀ?
ਤਿੰਨ ਜਣਿਆਂ 'ਤੇ ਕੇਸ ਦਰਜ ਕੀਤਾ ਜੀ ਔਰ ਇੱਕ ਦੀ ਅਰੈਸਟ ਪੈ ਗਈ।
Thank you sir.
Thank you sir.
Darshan Singh.
ਕੀ ਕਰਦੇ ਸੀ ਤੁਸੀਂ ਤੇ ਕਿੱਥੋਂ ਇਹ ਫੜਿਆ ਗਿਆ ਸਮਾਨ ਜਿਹੜਾ ਫੜਿਆ ਗਿਆ ਤੁਹਾਡੇ?
ਸਰ, ਲਿਆ ਕੇ ਗਾੜੀਆਂ ਵੇਚਦੇ ਹੈ।
ਕਿੱਥੋਂ ਲਿਆਉਂਦੇ ਸੀ
ਇਹ ਇਨਕੁਆਇਰੀ ਕਰ ਲਈ ਸਰ ਉਹਨਾਂ ਨੇ।
ਕਿੱਥੋਂ ਕਿੱਥੋਂ ਲਿਆ ਕੇ ਵੇਚਦੇ ਸੀ?
ਤੁਸੀਂ ਦੱਸ?
ਆਹ ਪਿੰਡ ਦੇ ਲਾਗੇ ਆ
ਹਲੋ ਹਲੋ।
ਆਲੋਵਾਲ।
ਇਹ ਜਿਹੜੀ ਅੱਸੀ ਪੇਟੀਆਂ ਤੁਹਾਡੇ ਕੋਲ ਸ਼ਰਾਬ ਫੜੀ ਗਈ ਹੈ, ਇਹ ਕਿਹੜੇ ਕੰਮ ਆਣੀ? ਇਲੈਕਸ਼ਨ 'ਚ ਕੰਮ ਆਣੀ?
ਨਹੀਂ ਨਹੀਂ ਸਰ, ਇੱਦਾਂ ਹੀ ਪਰਚੂਨ ਹੀ ਵੇਚੀ ਦੀ।
ਚੋਣੀ ਵੇਚਦੇ।
ਪਹਿਲਾਂ ਵੀ ਇਹ ਕੰਮ ਕਰਦੇ ਰਹੇ?
ਹਾਂਜੀ ਸਰ।
ਕਦੋਂ ਦਾ ਕੰਮ ਕਰ ਰਹੇ ਹੋ?
ਕਿਹੜੇ ਬ੍ਰਾ
ਸਰ, ਹੋ ਗਿਆ ਡੇਢ ਕੁ ਸਾਲ ਤੋਂ।
ਕਿਹੜੇ ਬ੍ਰਾਂਡ ਦੀ ਹੈ?
ਇਹ ਕੋਈ ਚੰਡੀਗੜ੍ਹ ਦੀ ਅਤੇ ਕੋਈ ਦੂਜੀ ਹਿਮਾਚਲ ਦੀ ਸਰ।
ਉੱਥੋਂ ਕਿਉਂ ਲੈ ਕੇ ਆਉਂਦੇ ਹੋ ਫਿਰ ਤੁਸੀਂ? ਇੱਥੋਂ ਨਹੀਂ ਮਿਲਦੀਆਂ ਤੁਹਾਨੂੰ ਇਹ?
ਨਹੀਂ ਸਰ, ਇਹ ਨਹੀਂ ਲੈ ਕੇ ਆਉਂਦੇ, ਅਗਾਂਹ ਪਹੁੰਚ ਹੀ ਕਰਦੇ ਬੰਦੇ।
ਤੇ ਸਸਤੀ ਮਿਲਦੀ ਉੱਧਰੋਂ?
ਹਾਂਜੀ ਸਰ।
ਵੈਸੇ ਤੁਹਾਡੇ ਕੋਲ ਇਲੈਕਸ਼ਨ ਵਾਲਿਆਂ ਨੇ ਖਰੀਦਣੀ ਸੀ ਇਹ ਸ਼ਰਾਬ? ਇਲੈਕਸ਼ਨ ਆ ਗਈ, ਕਿਹਨੂੰ ਵੇਚਦੇ ਹੋ?
ਨਹੀਂ ਸਰ, ਇੱਦਾਂ ਨਿੱਕੇ ਮੋਟੇ ਜਿਹੜੇ ਜੇ।
ਇੱਕ ਇੱਕ ਯੂਥ ਕਾਂਗਰਸ ਦਾ ਨੇਤਾ ਵੀ ਜਿਹਦੇ ਕੋਲ ਸ਼ਰਾਬ ਬਰਾਮਦ ਹੋਈ ਹੈ। ਤੁਹਾਡੇ ਨਾਲ ਯੂਥ ਕਾਂਗਰਸ ਦਾ ਇੱਕ ਨੇਤਾ ਵੀ ਹੈ।
ਨਹੀਂ ਸਰ।
ਕੋਈ ਕਾਂਗਰਸੀ ਵੀ ਤੁਹਾਡੇ ਨਾਲ?
ਸਕਾਰਪੀਓ ਸਕਾਰਪੀਓ ਗੱਡੀ 'ਚ ਜਿਹੜੀ ਫ- ਫੜੀ ਗਈ ਸ਼ਰਾਬ, ਉਹ ਕਿਹੜੀ ਸੀ?
ਸਕਾਰਪੀਓ ਸਾਰੇ ਆਏ ਜੀ।
ਇੱਕ ਕਰੇਟਾ ਗੱਡੀ।
ਹਾਂਜੀ, ਕਰੇਟਾ ਉਹ ਉਹ ਅਜਮੇਰ ਸਿੰਘ ਦੀ।
ਜਿਹੜਾ ਯੂਥ ਕਾਂਗਰਸ ਦਾ ਨੇਤਾ ਸੀ, ਉਹ ਕੌਣ ਸੀ ਜਿਹਦੇ ਨਾਲ ਤੁਹਾਡੇ ਸੰਬੰਧ ਨੇ, ਜਿਹਦੇ ਜਿਹੜਾ ਸ਼ਰਾਬ ਵੇਚਦਾ?
ਦੱਸੋ ਜੀ, ਉਹ ਮੈਂ ਦੱਸਦਾ ਜੀ, ਉਹਨੂੰ ਛੱਡੋ ਤੁਸੀਂ, ਉਹ ਮੈਂ ਦੱਸੂਗਾ।